ਹਾਂਜੀ ਕਿਸਾਨ ਭਰਾਵੋ, ਬਰਾੜ farm YouTube channel, Facebook page ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਹੈ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ ਦੇ ਵਿੱਚ, ਤਰੀਕ ਹੋ ਗਈ ਆ ਉੱਨੀ February ਦੋ ਹਜ਼ਾਰ ਛੱਬੀ। ਬਾਈ ਜੀ ਵੇਹਣਿਆ ਤਾਜੇ ਤਾਜੇ ਰੇਟ ਬਈ, ਅੱਠ ਨਾਗ ਆਏ ਆ, ਅੱਠਾਂ ਨਾਗਾਂ ਦਾ ਰੇਟ ਵੇਹਣਿਆ ਬਈ ਕਿੱਥੋਂ ਕੁ ਤੱਕਰ ਜਾਊਗਾ। ਤੇ ਬਾਕੀ ਵੀ ਆਜੋ ਤੁਹਾਨੂੰ ਤੂੜੀ ਵੀ ਚੈੱਕ ਕਰਾ ਕੇ ਪਹਿਲੇ ਨਗ ਦੇ ਵਿੱਚ ਕੀ ਹਿਸਾਬ ਕਿਤਾਬ ਆ, ਤੇ ਵੇਖ ਸਕਦੇ ਹੋ ਬਈ ਬਾਕੀ ਅੱਠ ਨਾਗ ਆਏ ਆ। ਲਓ ਜੀ, ਪਹਿਲਾ ਨਾਗ ਬਈ ਆਹ, ਤੇ ਅੱਠ ਨਾਗ ਆਏ ਆ ਬਈ ਹਜੇ ਤੱਕ। ਦੇਖਦੇ ਆ ਬਾਕੀ, ਤੇ ਸ਼ੇਅਰ ਬਈ ਜ਼ਰੂਰ ਕਰਿਓ। ਤੇ ਬਾਕੀ ਬਈ ਜੇ ਮੈਂ ਅਠਾਰਾਂ ਤਰੀਕ ਦੇ ਰੇਟ ਦੇ ਬਾਰੇ ਗੱਲਬਾਤ ਕਰਾਂ, ਅਠਾਰਾਂ ਤਰੀਕ ਨੂੰ ਰੇਟ ਕੀ ਗਿਆ ਬਈ ਕੋਟਕਪੂਰਾ ਮੰਡੀ ਦੇ ਵਿੱਚ ਬਈ, ਉਹ ਰੇਟ ਗਿਆ ਗਾ ਚਾਰ ਸੌ ਤੇ ਚਾਲੀ ਰੁਪਈਏ ਬਈ, ਚਾਰ ਸੌ ਤੇ ਚਾਲੀ ਰੁਪਈਏ ਅਠਾਰਾਂ ਤਰੀਕ ਨੂੰ ਰੇਟ ਗਿਆ ਤੂੜੀ ਦਾ ਕੋਟਕਪੂਰਾ ਮੰਡੀ ਦੇ ਵਿੱਚ। ਬਾਕੀ ਬਈ ਅੱਜ ਤੁਹਾਨੂੰ ਦਿਖਾਉਣੇ ਆਪਾਂ ਉੱਨੀ ਫਰਵਰੀ ਦੇ ਤੂੜੀ ਦੇ ਤਾਜ਼ੇ ਰੇਟ। ਬਈ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਸ਼ੇਅਰ ਨਹੀਂ ਕਰਦੇ ਗੱਲ ਨਹੀਂ ਬਣਦੀ। ਤੇ ਲਓ ਬਈ ਬਾਕੀ ਆਪਾਂ ਵੇਖਦੇ ਹਾਂ ਕੀ ਰੇਟ ਆਂਦਾ ਅੱਜ ਦਾ। ਤੇ ਨਾਗ ਬਈ ਇੱਕ ਇੱਧਰ ਵੀ ਖੜੇ ਆ, ਵੇਖ ਸਕਦੇ ਹੋ। ਬਾਕੀ ਬਈ ਬੋਲੀ ਸ਼ੁਰੂ ਹੋ ਗਈ ਹੈ ਤੇ ਬਾਈ ਕੇਵਲ ਤੁਰ ਪਿਆ। ਆ ਜਾਓ ਬਈ, ਦੇਖਦੇ ਆ ਤੂੜੀ ਦੇ ਤਾਜ਼ੇ ਰੇਟ ਬਾਈ ਜੀ ਕਿੱਥੋਂ ਕੁ ਤੱਕਰ ਜਾਂਦੇ ਆ। ਲਓ ਬਈ ਤੁਰ ਪਿਆ ਬਾਈ ਕੇਵਲ, ਤੇ ਹੁਣ ਬਈ ਬੋਲੀ ਸ਼ੁਰੂ ਹੋ ਗਈ ਆ। ਦੇਖਦੇ ਆ ਬਈ ਤੂੜੀ ਦੇ ਤਾਜ਼ੇ ਰੇਟ। ਆ ਜਾਓ, ਦੇਖਦੇ ਆ ਬਈ ਅੱਜ ਦਾ ਰੇਟ ਕਿੱਥੋਂ ਕੁ ਤੱਕਰ ਜਾਂਦਾ। ਲਓ ਜੀ ਵੇਖਦੇ ਆ ਜੋ ਰੇਟ ਕਿੱਥੋਂ ਕੁ ਤੱਕਰ ਜਾਂਦੇ ਆ।
ਅੰਦਰ ਦੀ ਤੂੜੀ ਬੋਲੋ ਬਾਈ। ਸਾਢੇ ਤਿੰਨ ਸੌ ਰੁਪਈਆ ਜੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਹੈ ਜੀ, ਸੱਠ ਰੁਪਈਏ, ਪੈਂਹਠ ਰੁਪਈਏ, ਸੱਤਰ ਰੁਪਈਏ, ਅੱਸੀ ਰੁਪਈਏ, ਨੱਬੇ, ਚਾਰ ਸੌ ਪੰਜ, ਚਾਰ ਸੌ ਪੰਜ, ਦਸ। ਇਹਨੂੰ ਪੁੱਛੀ ਕਾਸਮ ਪੱਟੀ ਜਾਊਗਾ?
ਪੁੱਛ ਲਾ ਪਹਿਲਾਂ।
ਕਾਸਮ ਪੱਟੀ ਜਾਓਗੇ ਜੀ?
ਕਿੱਥੇ ਦਾ ਹਰੀਨੌ ਦੇ ਨਾਲ ਪੰਜ ਸੌ ਰੁਪਿਆ।
ਹਰੀਨੌ ਦੇ ਨਾਲ ਆਗਾ, ਹਰੀਨੌ ਦੇ ਨਾਲ। ਕੋਟੋਂ ਹੋਊਗੀ ਵੀਹ ਕਿਲੋਮੀਟਰ ਹੋਊਗੀ ਸਾਰੀ ਕਾਸਮ ਭੱਟੀ।
ਹਰੀਨੌ ਤੋਂ ਪਰਲੇ ਪਾਸੇ ਆ। ਸੱਤ ਸੌ ਰੁਪਿਆ ਲੱਗੂਗੀ ਕਿਰਾਇਆ। ਹਰੀਨੌ ਦਾ ਪੰਜ ਸੌ ਆ।
ਹਿਸਾਬ ਨਾਲ ਲਾ ਲਾ।
ਬੋਲੋ ਜੀ।
ਇੱਥੋਂ ਕਿੰਨਾ ਕਿਲੋਮੀਟਰ ਆ?
ਵੀਹ ਕਿਲੋਮੀਟਰ ਹੈ ਜੀ ਇੱਥੋਂ।
ਆਉਣ ਜਾਣ ਦਾ ਚਾਲੀ ਪੈ ਗਿਆ।
ਹਾਂ, ਨਹੀਂ ਬਾਈ, ਉਧਰ ਦੀ ਹੋਊਗੀ ਕੋਈ, ਉਹ ਪੁੱਛ ਲਈ।
ਹਾਂ,
ਚਾਰ ਸੌ ਕਿੰਨੇ ਸੀ? ਪੰਦਰਾਂ।
ਪੰਜ ਪੰਜ।
ਚਾਰ ਸੌ ਦਸ।
ਚੱਲ ਇਹਨੂੰ ਦੇ ਦੇ।
ਚਾਰ ਸੌ ਦਸ ਰੁਪਏ। ਚਾਰ ਸੌ ਦਸ ਬੋਲਣਾ ਬਾਈ ਜੀ ਨੇ। ਚਾਰ ਸੌ ਦਸ ਰੁਪਏ ਬਾਈ ਜੀ।
ਲਓ ਜੀ, ਚਾਰ ਸੌ ਤੇ ਦਸ ਰੁਪਈਏ ਬਈ ਪਹਿਲੇ ਨਗ ਦਾ ਰੇਟ ਹੋਇਆ। ਬਾਕੀ ਬਈ ਦੂਜੇ ਨਗ ਦਾ ਰੇਟ ਵਿਖਾਉਣੇ ਆ। ਦੂਜਾ ਨਗ ਖੜਾ, ਆਜੋ ਬਈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਲਓ ਬਈ, ਮੈਸੀ ਟਰੈਕਟਰ ਬਈ ਤਿਆਰ ਕੀਤਾ ਹੈ, ਦੇਖ ਸਕਦੇ ਹੋ ਬਈ, ਸਿਰਾ ਗੱਲਬਾਤ ਕਰਾਈ ਪਈ ਆ ਬਾਈਆਂ ਦੀ ਟਰੈਕਟਰ ਤਿਆਰ ਕਰਾ ਕੇ। ਬਾਕੀ ਬਈ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਆਜੋ ਜੀ, ਵੇਹਣੇ ਆਪਾਂ ਅਗਲੇ ਨਗਾਂ ਦੇ ਰੇਟ ਕਿੱਥੋਂ ਤੱਕ ਜਾਂਦੇ ਆ। ਲੋ ਬਈ, ਉਹ ਖੜਾ ਬਈ ਕੇਵਲ ਤੁਰਿਆ ਆਉਂਦਾ, ਵੇਖਦੇ ਆ ਆਜੋ ਰੇਟ ਕੀ ਜਾਂਦਾ ਦੂਜੇ ਨਗ ਦਾ ਬਈ, ਅੱਜ ਵੱਧਦਾ ਕਿ ਘਟਦਾ, ਕੀ ਹਿਸਾਬ ਕਿਤਾਬ ਹੋ ਜਾਂਦਾ, ਵੇਹਣੇ ਆਜੋ।
ਹਾਂ ਬਾਈ,
ਚੱਲ ਜਮਾ।
ਤਿੰਨ ਸੌ ਰੁਪਿਆ, ਤਿੰਨ ਸੌ, ਸਾਢੇ ਤਿੰਨ ਸੌ ਜੀ, ਸੱਠ, ਚਾਰ ਸੌ ਯਾਰ,
ਆਉਂਦੀ ਆਵਾਜ਼?
ਚਾਰ ਸੌ ਦਸ ਰੁਪਏ, ਪੰਦਰਾਂ, ਵੀਹ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਦੋ ਬੋਲੀਆਂ, ਪੰਜ, ਦਸ, ਪੰਦਰਾਂ, ਵੀਹ, ਪੰਜ ਸੌ ਵੀਹ ਬੋਲਾਂਗੇ ਨੇ। ਪੰਜ ਸੌ ਵੀਹ ਰੁਪਏ ਬਾਈ।
ਲਓ ਬਈ, ਪੰਜ ਸੌ ਤੇ ਵੀਹ ਰੁਪਏ ਦੂਜੇ ਨਗ ਦਾ ਰੇਟ ਹੋ ਗਿਆ ਬਈ ਪੰਜ ਸੌ ਵੀਹ ਰੁਪਏ। ਬਾਕੀ ਬਈ ਇਸ ਨਗ ਦਾ ਰੇਟ ਵੇਖਣਾ ਕਿੱਥੋਂ ਤੱਕ ਜਾਂਦਾ। ਤੀਜੇ ਨਗ ਦਾ ਦੂਜਾ ਪੰਜ ਸੌ ਵੀਹ ਜਾ ਵੜਿਆ। ਤੂੜੀ ਤਾਂ ਬਈ ਵਧੀਆ ਲੱਗਦੀ ਹੈ, ਬਾਕੀ ਦੇ ਵਿੱਚ ਖੁੱਲੀ ਪਾਈ ਵੀ ਹੈ ਬਾਈਆਂ ਦੀ। ਤੇ ਦੇਖਦੇ ਆ ਇਹਦਾ ਰੇਟ ਬਈ ਕਿੱਥੋਂ ਕੁ ਤੱਕ ਜਾਂਦਾ। ਵੀਡੀਓ ਨੂੰ ਬਈ ਦੱਬ ਕੇ ਸ਼ੇਅਰ ਕਰਿਓ।
ਨਹੀਂ, ਜਗਰਾਵੀਂ ਨਹੀਂ ਮੰਦੀ ਹੁੰਦੀ।
ਲਓ ਵੀ, ਬਾਕੀ ਵੇਖਣਾ ਰੇਟ ਕਿੱਥੋਂ ਕੁ ਤੱਕ ਜਾਂਦਾ, ਆਜੋ।
ਕਿੰਨੇ ਵਜੇ?
ਕਿਹਦੀ ਆ ਬਾਈ?
ਆਪਣੇ ਆ ਜੀ।
ਬਾਹਰ ਦੀ ਆ?
ਅੰਦਰ ਦੀ ਆ ਜੀ, ਅੰਦਰ।
ਐਂ ਨਿਕਲੂ ਸਾਰੀ?
ਹਾਂ ਹਾਂ, ਐ ਨਿਕਲੂ ਇੱਕ ਸਾਰ ਨਿਕਲੂ।
ਅੰਦਰ ਦੀ ਤੂੜੀ ਆ ਇਹਦੇ ਨਾਲ ਦੀ ਤੂੜੀ ਆ, ਵੇਖ ਕੇ ਬੋਲੀ ਜਾਓ।
ਤਾਂ ਤੋਂ ਲਾ ਲਓ, ਤਾਂ ਪੰਡਾ ਤੋਂ ਲਾਉਣੀ।
ਸਾਢੇ ਤਿੰਨ ਸੌ ਰੁਪਇਆ ਯਾਰ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਤਿੰਨ ਸੌ ਪਝੱਤਰ, ਤਿੰਨ ਸੌ ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲਾਂਗੇ ਨੇ, ਚਾਰ ਸੌ ਰੁਪਏ ਬਾਈ।
ਲਓ ਜੀ, ਚਾਰ ਸੌ ਰੁਪਿਆ ਤੀਜੇ ਨਗ ਦਾ ਰੇਟ ਹੋਇਆ ਬਾਈ। ਚੌਥੇ ਨਗ ਦਾ ਰੇਟ ਵੀ ਨੇ। ਤੂੜੀ ਦੀ ਕੁਆਲਿਟੀ ਚੈੱਕ ਕਰੋ। ਬਾਕੀ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਆਜੋ ਦੇਖਦੇ ਆਂ ਨਗ ਦਾ ਰੇਟ ਬਈ ਕਿੱਥੋਂ ਕੁ ਤੱਕ ਜਾਂਦਾ।
ਕਿਹਦੀ ਆ ਬਾਈ? ਅੰਦਰ ਦੀ ਜੀ, ਅੰਦਰ ਦੀ ਤੂੜੀ ਬੋਲੋ ਜੀ। ਸਾਢੇ ਤਿੰਨ ਸੌ ਰੁਪਈਆ, ਸਾਢੇ ਤਿੰਨ ਸੌ, ਸੱਠ, ਸੱਤਰ, ਅੱਸੀ, ਨੱਬੇ, ਚਾਰ ਸੌ ਪੰਜ, ਚਾਰ ਸੌ ਪੰਜ ਬੋਲਾਂਗੇ, ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਾਂਗੇ ਨੇ, ਚਾਰ ਸੌ ਪੰਦਰਾਂ ਰੁਪਏ ਬਾਈ।
ਪਚਵੰਜਾ ਕਰ, ਪੈਂਹਠ ਕਰ, ਪਝੱਤਰ, ਪਚਾਸੀ, ਪਚਾਨਵੇਂ, ਪੰਜ,
ਕਿੱਥੇ ਜਾਣੀ ਇੱਧਰ?
ਲਓ ਜੀ, ਚਾਰ ਸੌ ਤੇ ਪੰਦਰਾਂ ਰੁਪਏ ਨਗ ਦਾ ਰੇਟ ਹੋਇਆ। ਬਾਕੀ ਅਗਲੇ ਨਗ ਦਾ ਰੇਟ ਵੀ ਨਹੀਂ, ਆ ਜਾਓ।
ਬੋਲੋ ਜੀ।
ਸਾਢੇ ਤਿੰਨ ਸੌ ਰੁਪਇਆ, ਸੱਠ, ਸੱਤਰ, ਚਾਰ ਸੌ, ਚਾਰ ਸੌ ਕਿੱਥੇ ਜਾਣੀ ਬਈ? ਚੱਲ ਮੀ ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ ਬੋਲਾਂਗੇ ਨੇ, ਚਾਰ ਸੌ ਅੱਸੀ ਰੁਪਏ ਬਾਈ।
ਲਓ ਜੀ, ਚਾਰ ਸੌ ਤੇ ਅੱਸੀ ਰੁਪਏ ਨਗ ਦਾ ਰੇਟ ਹੋ ਗਿਆ। ਬਾਕੀ ਅਗਲੇ ਨਗ ਦਾ ਰੇਟ ਵੇਨੇ ਆਜੋ।
ਉਹ ਵੇਖਿਆ ਜੋ ਭੈਣ ਚੋ ਸਹੀ ਹੁੰਦੀ ਆ। ਉਹ ਥੋੜਾ ਜਿਹਾ ਹੌਲਾ ਨੂੰ ਮੈਂ ਉਹਨਾਂ ਨੂੰ ਆਖਿਆ ਹਾਂ ਕੋਠੀ ਪਾਉਣੀ ਆ, ਆਖਿਆ ਜੀ ਮੈਂ ਤਾਂ
ਨਾਲੇ ਤਾਂ ਵਪਾਰੀਆਂ ਦੀ ਆ ਵੀ ਵੱਧ ਗਈ। ਵਪਾਰੀ ਜਾ ਵੜਦੇ। ਦਿਲਦਰ।
ਹਾਂਜੀ ਹਾਂਜੀ।
ਆ ਜਾ ਉਰੇ ਆ।
ਆ ਗਏ ਜੀ।
ਕਾਸਮ ਭੱਟੀ ਵੇਖਣੀ ਆ?
ਨਹੀਂ ਜਾਂਦੇ ਬਾਈ।
ਆਵਾਜ਼ ਬੋਲੀ ਆ ਬਾਈ।
ਨਹੀਂ ਜਾਂਦਾ।
ਚਲਾ ਬੁਰੀ ਤਾਂ ਲਾ।
ਜਾਂ ਪੁੱਛਿਆ ਯਾਰ, ਜੇ ਜਾਊਗਾ ਤਾਂ ਅਗਲਾ ਲੈ ਜਾਊਗਾ। ਹਾਂ ਬੋਲੋ ਬਾਈ, ਮੁੜ ਕੇ ਮੈਂ ਬੋਲੀ ਗਿਆ ਫਿਰ ਜਾਵੇ ਨਾ ਅਗਲਾ। ਸਾਢੇ ਤਿੰਨ ਸੌ, ਚਾਰ ਸੌ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ,
ਚਾਰ ਸੌ ਕਰ ਦੇ।
ਪੱਚੀ ਕਰ ਦੋ।
ਪੱਚੀ, ਤੀਹ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪੰਜ ਸੌ ਪੰਜ, ਪੰਜ ਸੌ ਪੰਜ ਬੋਲਾਂਗੇ ਨਾ, ਪੰਜ ਸੌ ਪੰਜ ਰੁਪਏ ਬਾਈ।
ਸਾਢੇ ਚਾਰ ਸੌ।
ਕਿੱਥੇ ਜਾਣੀ?
ਲਓ ਜੀ, ਪੰਜ ਸੌ ਤੇ ਪੰਜ ਰੁਪਏ ਨਗ ਦਾ ਰੇਟ ਹੋਇਆ। ਬਾਕੀ ਅਗਲੇ ਨਗ ਦਾ ਰੇਟ ਵੇਨੇ ਆਜੋ।
ਬੋਲੋ ਜੀ, ਤੂੜੀ ਵੇਖ ਕੇ ਬੋਲੀ ਦੋ ਬਾਈ। ਆ ਰੂਪ ਆ ਬੋਲਦਾ ਬਈ ਇੱਥੇ ਕੋਈ।
ਲੱਖ ਦੋ ਸੌ ਰੁਪਈਆ ਯਾਰ।
ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ ਰੁਪਿਆ।
ਬਾ ਗਿੱਲੀ ਨਾ ਨਿਕਲੇ ਵਿੱਚੋਂ।
ਗਿੱਲੀ ਨਹੀਂ ਗਈ।
ਹੈਲੋ।
ਗੱਡੀ ਜਾ ਵੜੂਗਾ, ਤਿੰਨ ਸੌ ਰੁਪਇਆ ਕਿਰਾਇਆ।
ਅਸਵਾਨ।
ਦਸ ਰੁਪਏ, ਢਾਈ ਸੌ ਕਿੰਨਾ ਆ ਗਿਆ? ਢਾਈ ਸੌ, ਢਾਈ ਸੌ, ਸੱਠ, ਅੱਸੀ, ਸੱਤਰ, ਅੱਸੀ ਤੋਂ ਸੱਤਰ ਨਹੀਂ ਹੁੰਦੇ, ਪਚਾਸੀ, ਤਿੰਨ ਸੌ, ਤਿੰਨ ਸੌ ਦਸ, ਵੀਹ, ਪੱਚੀ, ਪੈਂਤੀ,
ਹਾਂ। ਸਾਰੀ ਮਾਰੀ ਚੱਲ।
ਤਿੰਨ ਸੌ ਪੈਂਤੀ ਬੋਲਾਂਗੇ, ਤਿੰਨ ਸੌ ਪੈਂਤੀ ਰੁਪਏ।
ਲਓ ਬਈ, ਤਿੰਨ ਸੌ ਤੇ ਪੈਂਤੀ ਰੁਪਏ ਨਗ ਦਾ ਰੇਟ ਹੋਇਆ। ਬਾਕੀ ਬਈ ਅਗਲੇ ਨਗਾਂ ਦਾ ਰੇਟ ਵੇਨੇ ਕਿੱਥੋਂ ਕਿੱਥੇ ਕਰਿਆ ਦਾ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਮੈਂਟ ਬਈ ਜ਼ਰੂਰ ਕਰਿਓ।
ਮੈਂ ਹੁਣ ਧਿਆਨ ਮਾਰਿਆ ਤੇਰੇ ਕੰਨੀ।
ਕਰੇ ਕੁੜਦੀ ਦਾ ਰੂਪ
ਨਾਲੇ ਸ਼ਾਮੇ ਮਗਰ ਬਹਿ ਗਿਆ ਤੇ ਤੈਨੂੰ ਕੀ ਪੁੱਛਣਾ ਉਹਨੇ? ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ, ਐਵੇਂ ਕਰੀ ਜਾਂਦੀ ਇਹਨਾਂ ਸਰ ਜੀ ਦਾ ਹੁਣ ਸਰ ਗਿਆ ਨਾ ਵੈਸੇ।
ਲੈ ਬਈ, ਇੰਨੇ ਕੁ ਗਾਹਕ ਜਿਹੜੇ ਹਾਲੇ ਪਏ ਆ, ਵੇਖੋ।
ਚਾਰ ਸੌ ਰੁਪਇਆ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਪੰਜ ਸੌ ਜੀ, ਪਚਵੰਜਾ, ਸੱਠ, ਪੰਜ ਸੌ ਸੱਠ ਬੋਲਾਂਗੇ ਨਾ, ਪੰਜ ਸੌ ਸੱਠ ਰੁਪਏ ਬਾਈ।
ਲਓ ਬਈ, ਪੰਜ ਸੌ ਤੇ ਸੱਠ ਰੁਪਏ ਰੇਟ ਜਾ ਚੁੱਕਿਆ ਅੱਜ ਤੂੜੀ ਦਾ ਟੌਪ ਵਾਲਾ ਬਈ। ਇੱਕ ਨਗ ਪਿਆ ਹਜੇ, ਉਹਦਾ ਵੇਹਣੇ ਆ। ਪੰਜ ਸੌ ਤੇ ਸੱਠ ਰੁਪਏ ਬਈ ਜਾ ਚੁੱਕਿਆ, ਵੱਧ ਗਿਆ ਅੱਜ।
ਵਧ ਗਿਆ, ਵਧ ਗਿਆ ਰੇਟ ਵਧ ਗਿਆ।
ਤੇ ਬਾਕੀ ਬਈ ਸ਼ੇਅਰ ਕਰਿਓ, ਵੇਖਦੇ ਆ ਅਗਲੇ ਨਗ ਦਾ ਰੇਟ। ਆਜੋ।
ਕੱਲ ਨੂੰ ਕੱਲ ਨੂੰ ਪਈ ਆਪਣੀ
ਆ ਬੋਲ ਕੇ ਵਾ ਚਾਰ ਸੌ ਯਾਰ ਗਾਂ ਫੇਰ ਬਹਿਣੇ।
ਇੱਕ ਮਿੰਟ ਖੜ ਜਾਓ, ਤੂੜੀ ਵੇਖ ਲਓ ਮੁੜ ਕੇ।
ਉਹ ਅੰਦਰ ਦੀ ਬਾਈ ਚਿੱਟੀ
ਤਾਂ ਵੇਖੀ ਆ ਯਾਰ, ਕੋਈ ਨਹੀਂ। ਥੱਲੇ ਖੁੱਲੀ ਆ, ਥੱਲੇ ਖੁੱਲੀ ਆ ਬਾਈ।
ਥੱਲੇ ਪੰਡਾ ਸਾਰੀਆਂ ਪੰਡਾਂ ਹੀ ਆ।
ਪੰਡਾ ਹੀ ਆ, ਚਿੱਟੀ ਆਏ ਸਾਰੀ ਯਾਰ, ਸਾਰੀਆਂ ਪੰਡਾਂ ਹੀ ਆ।
ਚਾਰ ਸੌ ਰੁਪਿਆ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਰੁਪਿਆ, ਪੰਜ, ਦਸ, ਪੰਜ ਸੌ ਦਾ ਬੋਲਿਆ ਕਿ ਨਹੀਂ? ਤੁਹਾਡੇ ਆ ਜੀ ਪੰਜ ਸੌ।
ਲਓ ਜੀ, ਪੰਜ ਸੌ ਤੇ ਦਸ ਰੁਪਏ ਨਗਦ ਦਾ ਰੇਟ ਹੋ ਗਿਆ ਬਾਈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਪੰਜ ਸੌ ਤੇ ਦਸ ਰੁਪਏ ਬਾਈ। ਧੰਨਵਾਦ ਸਾਰੇ ਕਿਸਾਨ ਭਰਾਵਾਂ ਦਾ ਬਾਈ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਐਂਡ ਸ਼ੇਅਰ ਬਾਈ ਜਰੂਰ ਕਰਿਓ। ਲਓ ਜੀ, ਬੋਲੀ ਹੋ ਚੁੱਕੀ ਆ।